ਬਾਈ ਬਾਈ ਤੇਈ ਤੇਈ ਕਬੱਡੀ ਆ ਬਈ।
ਪਹਿਲੀ ਇੱਕ ਗੱਲ ਸੁਣ ਹੋਰ ਪਾਣਾ, ਇੱਕ ਦਿਨ ਹੁੰਦਾ ਚੱਲ ਵੀ
ਹਾਂ, ਮਤਲਬ ਮੈਂ ਕਿਹਾ ਵੀ ਤੇਰਾ ਕਿਸੇ ਕਮੈਂਟਰ ਨੇ ਨਾਂ ਨਹੀਂ ਲੈਣਾ, ਆਪਾਂ ਨੂੰ ਆਪ ਹੀ ਇੱਕ ਦੂਜੇ ਦਾ।
ਘੜੀ ਠ- ਮੇਰੀ ਗੱਲ ਇੱਕ ਮੇਰੇ ਨਾਲ ਹੁੰਦਾ ਸੀ, ਮੈਂ ਤੁਹਾਨੂੰ ਦੱਸਦਾ ਵਾ, ਮੇਰੇ ਨਾਲ ਸੀ ਕੀ ਬਣਾ ਪਤਾ ਹੈ ਜੀ, ਪਹਿਲੀ ਕਬੱਡੀ ਤੋਂ ਦੋ ਸ਼ੁਰੂ।
ਤੂੰ ਹੁਣ ਬਾਅਦ ਚ ਤੂੰ ਮੈਨੂੰ ਪੁੱਛ ਲਈ ਵੀ ਤੂੰ ਕਿੰਨੀਆਂ ਪਾਉਂਦਾ ਰਿਹਾ, ਹੈਨਾ? ਅੱਛਾ,
ਇੱਕ ਤਾਂ ਹੁੰਦਾ ਚੱਲ ਘੜੀ ਠਹਿਰ ਕੇ, ਪਹਿਲੀ ਕਬੱਡੀ ਤੋਂ ਦੋ ਸ਼ੁਰੂ।
ਹਾਂ, ਉਹ ਤਾਂ ਇਦਾਂ ਹੀ ਹੁੰਦਾ ਵਾ। ਹੁਣ ਤੂੰ ਮੇਰਾ ਵੀ ਪੁੱਛ ਨਾ।
ਤੁਸੀਂ ਭਲਵਾਨ ਜੀ ਕਿੰਨੀਆਂ ਪਾਈਆਂ?
ਮੈਂ ਵੀ ਮੈਂ ਕੈਨੇਡਾ 'ਚ ਪਾਈਆਂ ਵਾ ਉਸਤਾਦ, ਮੈਂ ਪੰਜੀ ਕਬੱਡੀਆਂ।
ਠੀਕ ਹੈ ਭਲਵਾਨ ਜੀ, ਠੀਕ ਆ, ਇੰਨੀਆਂ ਪੈਂਦੀਆਂ ਵਾ, ਦੋ ਦੋ ਪਾਈ ਆ।
ਪਰ ਇਹ ਆਹੋ, ਤੂੰ ਹੋਰ ਇਹ ਤੋਂ ਕਿੰਨਾ ਅਜੇ ਤੱਕ ਮਤਲਬ ਸਭ ਤੋਂ ਵੱਧ ਮੇਰਾ ਹਾਈਐਸਟ ਕਬੱਡੀਆਂ ਦਾ ਰਿਕਾਰਡ ਆ, ਘਰਿਆਲੇ ਪਾਈਆਂ ਸੀ ਮੈਂ ਅਠਾਈ ਕਬੱਡੀਆਂ, ਤੇ ਬੈਸਟ ਨੂੰ ਏਸੀ ਏਸੀ ਜਿੱਤਿਆ।
ਹਾਂ, ਠੀਕ ਹੈ ਭਲਵਾਨ, ਠੀਕ ਹੈ।
ਉਦੋਂ ਮਤਲਬ ਕਿ ਨਵਾਂ ਨਵਾਂ ਸੀ, ਪੰਦਰਾਂ ਚ ਉੱਠਣ ਡਿਆ, ਗੱਗੀ ਭਲਵਾਨ ਆਇਆ ਸੀ ਨਾਲ, ਇਹਨਾਂ ਸੱਦਿਆ ਵੀ Gaggi khiranwalia, ਮਤਲਬ ਫੁੱਲ ਤਗੜਾ ਸੀ। ਅਸੀਂ ਥੋੜੇ ਜੇ ਮਤਲਬ ਅਸੀਂ ਵੀ ਚੜ, ਮਤਲਬ ਇਹ ਉਹ ਵੀ ਚੜ੍ਹਦੀ ਮਾਲੀ, ਪਰ ਜਿੱਦਾਂ ਇਹਦਾ ਸੀ ਵੀ ਇਹ ਫੁੱਲ ਅੱਪ ਸੀ, ਤਾਂ ਅਸੀਂ ਨਵੇਂ ਨਵੇਂ ਸੀ ਵੀ Gaggi khiranwalia ਵੀ ਆਇਆ ਵਾ ਕਬੱਡੀਆਂ ਪਾਊ।
ਹਾਂ, ਚੜ੍ਹਦੀ ਮਾਲੀ। ਹਾਂ ਹਾਂ,
ਫਿਰ ਗੱਗੀ ਭਲਵਾਨ ਦੀਆਂ ਵੀ ਚਲੋ ਪਾਉ- ਪਾਉਂਦਾ ਤਾਂ ਉਦੋਂ ਬੜੀਆਂ ਹੁੰਦੀਆਂ ਸੀ ਇਹ ਵੀ, ਪਰ ਮੈਂ ਭਲਵਾਨ ਜੀ ਤੁਸੀਂ ਰੈਸਟ ਕਰੋ।
ਨਹੀਂ ਉਹ ਭਾਵੇਂ ਨਾ ਇੱਕ ਗੱਲ ਹੋਰ ਸੁਣ, ਗੱਗੀ ਦਾ ਗੇਅਰ ਟਾਪ ਦਾ ਗਾਂਹ ਨੂੰ ਹੁੰਦਾ ਹੀ, ਪਛਾਣ ਵੀ ਹੁੰਦਾ, ਗਾਂਹ ਨੂੰ ਵੀ ਹੁੰਦਾ ਸੀ, ਉਹਨਾਂ ਹੀ ਬੈਗ ਨੂੰ, ਉਹਨਾਂ ਹੀ ਗਾਂਹ ਨੂੰ।
ਮੈਂ ਹਾਂ ਉਹਨਾਂ ਹੀ ਭੱਜਦਾ ਨਾ ਗਾਂਹ ਨੂੰ ਐਦਾਂ ਬੈ ਫੁੱਲ ਭੱਜ।
ਉਦੋਂ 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 ਬੜਾ ਫਿੱਟ।
ਬਾਬਾ ਉਦੋਂ ਬੜਾ ਫਿੱਟ ਸੀ ਗੱਗੀ ਭਲਵਾਨ, ਮੇਰੇ ਨਾਲ ਉਦੋਂ ਲੀਗ ਖੇਡਿਆ ਸੋਲਾਂ ਚ, ਬਹੁਤਾ ਹੀ ਸੱਟ ਜੱਫਾ ਖਾਂਦਾ ਹੀ ਨਹੀਂ ਹੁੰਦਾ ਸੀ।
ਹੂੰ,
ਤੇ ਉਦੋਂ ਇਹਦੇ ਜਦੋਂ ਗਿੱਟੇ ਤੇ ਅਹ ਗਿੱਟੇ ਤੇ ਲੱਗ ਗਈ ਨਾ ਸੱਟ, ਬਹੁਤ ਜ਼ਿਆਦਾ ਜੱਫੇ ਦਾ ਕੋਈ ਚਾਂਸ ਹੀ ਨਹੀਂ ਬਣ ਦਿੰਦਾ, ਬਹੁਤ ਫਿੱਟ ਸੀ।
ਹਾਂ, ਨਹੀਂ ਭਲਵਾਨ ਉਦੋਂ ਤਾਂ-
ਫਿਰ ਉਹ ਵਾਕਿਆ ਗੱਲ ਉਹਦੀ ਜਿੱਦਾਂ ਮੈਂ ਇਹਦੀਆਂ ਸੁਣੀਆਂ ਵਾ ਵੀ ਜਦੋਂ ਸੱਟ ਪਿੱਟ ਲੱਗ ਜਾਂਦੀ ਆ ਨਾ ਬੰਦੇ ਦੇ, ਤੇ ਬੰਦਾ ਥੋੜਾ ਜਿਹਾ ਫਿਰ ਪਾਉਂਦਾ ਹੈ ਕਬੱਡੀਆਂ, ਜਿੱਦਾਂ ਮੰਨ ਲਾ ਪਹਿਲਾਂ ਵਧੀਆ ਪਾਉਂਦਾ, ਫਿਰ ਕਬੱਡੀ ਘੱਟ ਜਾਂਦੀ ਥੋੜੀ ਜੀ, ਵੀ ਬੰਦਾ ਕਹਿੰਦਾ ਵੀ ਤੁਰਿਆ ਰਹਿਣਾ ਮੈਂ ਨਾਲ।
ਹੂੰ, ਘੱਟ ਜਾਂਦੀ ਥੋੜੀ ਕਬੱਡੀ ਘੱਟ ਜਾਂਦੀ। ਹੂੰ,
ਹਾਂ, ਪਰ ਇਹ ਆ ਵੀ ਜਿੱਦਣ ਉਹਦਾ ਦਿਲ ਦੁਲ ਕਰਦਾ ਠੋਕ ਦਿੰਦਾ, ਸੁ- ਸੁੱਟ ਦਿੰਦਾ ਟਾਪ ਕੇ।
ਹਾਂ, ਠੀਕ, ਇਹ ਹੈਗੀ ਉਹ।
ਚੱਲ ਫਿਰ ਆ ਮੈਂ ਲਾ ਲਾਂ ਪੱਟੀ, ਤੇ ਗੱਲਾਂ ਬਾਤਾਂ ਫਿਰ ਸੁਣਾਤੀਆਂ ਅੱਜ ਕਿੰਨੀਆਂ।